ਹਰੀਕੇ ਪਿੱਛੇ ਵੈਂਡਰ ਰੋਡ ਤੇ ਭਿਆਨਕ ਹਾਦਸੇ ਦੌਰਾਨ ਪਤੀ ਪਤਨੀ ਦੀ ਮੌਤ ਭਾਂਜਾ ਅਤੇ ਬੇਟਾ ਗੰਭੀਰ ਜ਼ਖਮੀ ਜੀ ਕਿਨਾ ਆਪਣਾ ਜੀ ਮੇਰਾ ਨਾਮ ਸਾਹਿਬ ਸਿੰਘ ਭਾਜੀ ਆਪਣੀ ਦੀ ਇੱਕ ਐਕਸੀਡੈਂਟ ਹੋਇਆ ਹੈ ਜਿਹੜਾ ਹਰੀਕੇ ਪਿੱਛੇ ਮਾਰਗ ਤੇ ਕਿਉਂ ਲੱਗਦੇ ਕਿ ਕਿੰਨੇ ਗਰੀ ਡੈਥ ਹੋਈ ਇਹਦੇ ਵਿੱਚ ਜੀ ਚਾਰ ਜੀ ਸੀ ਗੱਡੀ ਦੇ ਵਿੱਚ ਜਿੰਨਾ ਚੋਂ ਤਿੰਨ ਜੀਆਂ ਦੀ ਤੇ ਦੁਮਾਜੀਆਂ ਦੇ ਤੇ ਮੌਕੇ ਤੇ ਡੈਥ ਹੋ ਗਈ ਤੇ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਤਰਨਤਨ ਹਸਪੀਟਲ ਲੈ ਕੇ ਗਏ ਸੀ ਉੱਥੇ ਜਾ ਕੇ ਡੈੱਥ ਹੋ ਗਈ। ਨਿਸ਼ਾਨ ਸਿੰਘ ਅੰਮ੍ਰਿਤ ਕੁਸ਼ੀ ਸਿੰਘ ਤੇ ਉਹਨਾਂ ਦੀ ਘਰ ਦੀ ਸੀ ਇੱਥੇ ਮੌਕੇ ਤੇ ਡੈੱਥ ਹੋ ਗਈ ਸੀ ਜੀ ਉਹਨਾਂ ਦਾ ਬੇਟਾ ਨਵਦੀਪ ਸਿੰਘ ਜਿਹੜਾ ਉਹਦੀ ਤਰਨਤਨ ਜਾ ਕੇ ਉੱਥੇ ਡੈੱਥ ਹੋ ਗਈ। ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਂ ਨਿਸ਼ਾਨ ਸਿੰਘ ਦੇ ਉਹ ਤੇ ਚਲੋ ਸਾਡਾ ਫੋਨੇ ਕਿਸਮਤ ਉਹਦੀ ਇਹਨਾਂ ਦੇ ਵਧੀ ਸੀ ਉਹਦੀ ਇਹਦੇ ਥੋੜੀਆਂ ਸੱਤਾਂ ਲੱਗੀਆਂ। ਉਹਦੇ ਤੇ ਜਾਨ ਬਚ ਗਈ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਇਹ ਵੀ ਜੀ ਆ ਰਹੇ ਸੀ ਆਪਣਾ ਸੰਗਰੂਰ ਤੋਂ ਤੇ ਬਸ ਨਾਲ ਹੀ ਸਾਡਾ ਪਿੰਡ ਹੈ ਜੋ 7 ਕਿਲੋਮੀਟਰ ਦੂਰ ਹੈਗਾ ਸੀ ਟੱਕਰਪੁਰਾ ਪਿੰਡ ਉੱਥੇ ਜਾ ਉੱਥੇ ਪਹੁੰਚ ਰਹੇ ਸੀ ਉਹਦੇ ਬੇਟੇ ਦੇ ਮੂਜਾ ਮੂਜਾ ਆਇਆ ਕਿ ਪਰਿਵਾਰ ਨੂੰ ਮਿਲਣ ਗਏ ਸੀ ਉੱਥੇ ਜੀ ਜੀ ਰਿਸ਼ਤੇਦਾਰਾਂ ਨੂੰ ਮਿਲਣ ਗਏ ਸੀ ਆ ਸਤੰਬਰ ਦੇ ਮੈਚ ਦੇ ਵਿੱਚ ਬੇਟੇ ਦਾ ਇੰਟੈਕ ਸੀ ਜਿਹੜਾ ਮੰਨ ਲਓ ਆਇਤੀ ਕੋਨੇ ਜੁਲਾਈ ਦੇ ਵਿੱਚ ਉੱਥੋਂ ਚੱਲ ਜਾਣਾ ਸੀ ਵੈਸੇ ਹੀ ਤੇ ਉਹ ਕਰਕੇ ਹੀ ਫਿਰ ਜਿਹੜਾ ਜੰਦੀਵਾਨਾਂ ਦਾ ਰਿਸ਼ਤਾਰਾਂ ਨੂੰ ਮਿਲਣ ਗਿਆ ਤੇ ਵਾਪਸ ਆ ਰਿਹਾ ਐਟਵਨ ਕੇਸੀ ਨਾ ਹੋਇਆ ਪਤਾ ਲੱਗਾ ਕੁਛ ਇਹ ਐਕਸੀਡੈਂਟ ਹੋ ਜੀ ਟਰਾਲੇ ਦੇ ਨਾਲ ਜਿਹਨੂੰ ਜਿੱਦਾਂ ਕੋੜਾ ਕਹਿ ਦਿੰਦੇ ਆ ਉਦੋਂ ਹੀ ਸਾਈਡ ਵੱਜੀ ਆ ਤੇ ਜਿੱਦਾਂ ਸਾਈਡ ਤੋਂ ਟਹਾਰਾਂ ਤੋਂ ਲੱਗ ਕੇ ਤੇ ਜਿਹੜਾ ਵਾ ਉਹ ਥੱਲੇ ਹੀ ਜਿੱਦਾਂ ਮਤਲਬ ਟਰਾਲੇ ਦੇ ਜਿੱਦਾਂ ਗੱਡੀ ਥੱਲੇ ਹੀ ਵੜ ਗਈ ਉਸ ਕਰਕੇ ਜਿਹੜੇ ਤਾਂ ਹੀ ਜਿੱਦਾਂ ਮਲੋ ਛਾਤੇ ਹੀ ਘੱਟੀ ਦੀ ਦੇ ਛਾਤੇ ਹੀ ਟੁੱਟਦੀ ਰੋਟੇ ਜੀ ਸੀ